ਇਹ ਹਰਾ ਆਲੂ ਹੁੰਦਾ, ਹਾਂ, ਕਹਿੰਦੇ ਹਰਾ ਆਲੂ ਖਾਣ ਵਾਸਤੇ ਜ਼ਹਿਰ ਹੁੰਦਾ।
ਹਰਾ ਆਲੂ ਜਿਹੜਾ ਬੀਜਣ ਲਈ ਹੁੰਦਾ ਉਹ ਬੈਸਟ ਹੁੰਦਾ, ਬਿਜਾਈ ਲਈ ਬੈਸਟ ਹੁੰਦਾ, ਬਹੁਤ ਜ਼ਿਆਦਾ ਵਧੀਆ ਹਰਾ ਆਲੂ ਜਿਹੜਾ ਹੁੰਦਾ।
ਹੂੰ ਹੂੰ।
ਖਾਣ ਲਈ ਇਹ ਜਿਹੜਾ ਗੁੱਡ ਨਹੀਂ ਹੁੰਦਾ।
ਉਹ ਕਿਉਂ? ਕਿ ਉਹ 'ਚ ਕੈਮੀਕਲ ਹੁੰਦਾ ਜਿਹੜਾ ਆਪਣੇ ਸਰੀਰ ਲਈ ਹਾਨੀਕਾਰਕ ਹੁੰਦਾ।
ਹਾਂ, ਬਿਲਕੁਲ। ਤੇ ਜਿਹੜਾ ਇਹਦਾ ਮਤਲਬ ਪੁੰਗਰਨ ਦਾ ਹੁੰਦਾ, ਇਹ ਛੇਤੀ ਇਹ ਜਲਦੀ ਖਰਾਬ ਨਹੀਂ ਹੁੰਦਾ, ਠੀਕ ਆ। ਬਿਜਾਈ ਦੇ ਕੰਮ ਵਧੀਆ ਢੰਗ ਨਾਲ ਆ ਜਾਂਦਾ ਹਰਾ ਆਲੂ। ਆਪਾਂ ਕਾਫੀ ਸਾਰਾ ਹਰਾ ਕੱਟ ਹੀ ਜ਼ਿਆਦਾ ਲਾਈਦਾ, ਦੂਜਾ ਆਪਾਂ ਥੋੜ੍ਹਾ ਲਾਉਂਦੇ ਹਾਂ। ਜਿੰਨਾ ਹਰਾ ਕੱਟ ਹੁੰਦਾ, ਜੇ ਉਹਨੂੰ ਪ੍ਰੋਬਲਮ ਆ ਜੇ ਨਾ ਸੇਲ ਕਰਨ ਦੇ ਵਿੱਚ, ਕਿਉਂਕਿ ਕਈਆਂ ਹੁਣ ਲੋਕਾਂ ਨੂੰ ਸਮਝ ਹੈ ਨਹੀਂ ਗੀ, ਹੈ ਨਾ, ਤੇ ਫਿਰ ਉਹ ਜਿਹੜਾ ਹਰਾ ਆਲੂ ਹੁੰਦਾ ਉਹਦਾ ਆਪਾਂ ਹਰਾ ਕੱਟ ਦੇ ਹਿਸਾਬ ਦੇ ਨਾਲ, ਜਾਂ ਕੱਟਿਆ ਹੋਇਆ ਆਲੂ ਹੋਵੇ ਜਾਂ ਹਰਾ ਹੋਵੇ, ਉਹ ਦੋਨੇ ਚੀਜ਼ਾਂ ਆਪਾਂ ਆਪ ਘਰੇ ਲਗਾ ਲੈਂਦੇ ਆ ਖੇਤਾਂ 'ਚ।
ਹੂੰ ਹੂੰ। ਹੁਣ ਇਹਦੇ ਉੱਪਰ ਚੜ੍ਹ ਸਕਦੇ ਆ?
ਨਹੀਂ, ਇਹਦੇ ਉੱਤੇ ਚੜ੍ਹ ਨਹੀਂ ਸਕਦੇ, ਇਹ ਰੁੜ ਕੇ ਥੱਲੇ ਆ ਜਾਣਗੇ, ਫਿਰ ਵਿਚਾਰੇ ਕੁਛ ਮਿੱਧੇ ਜਾਣਗੇ, ਛਿੱਲ ਲਹਿ ਜੂਗੀ ਤੇ ਫਿਰ ਇਹਨੂੰ ਜਿਹੜੀ ਆ ਉਹ ਸੀਡ ਜਿਹਨੇ ਵੀ ਲਗਾਉਣਾ ਵਾ ਉਹਨੂੰ ਵੀ ਪ੍ਰੋਬਲਮ ਆਊਗੀ, ਜੇ ਆਪਾਂ ਲਾਉਣਾ ਤਾਂ ਇਹਨੂੰ ਮਤਲਬ ਉੱਗਣ ਦੇ ਵਿੱਚ ਦਿੱਕਤ ਆਏਗੀ, ਠੀਕ ਆ।
ਠੀਕ ਆ। ਫਿਰ ਆਪਾਂ ਮੰਮਾ ਇਹ 'ਚੋਂ ਕਿੰਨੇ ਸਾਈਜ਼ ਕੱਢਦੇ ਆ?
ਇਹਦੇ 'ਚੋਂ ਆਪਾਂ ਪੁੱਤ ਕੱਢਦੇ ਹਾਂ ਤਿੰਨ ਸਾਈਜ਼, ਇੱਕ ਰਾਸ਼ਨ, ਗੋਲੀ ਤੇ ਵੱਡਾ ਜਿਹੜਾ ਹੁੰਦਾ, Sorry seed, egg Size.
ਹੂੰ। okay.
ਹਾਂਜੀ, ਤਿੰਨ ਜਿਹੜੇ ਸਾਈਜ਼ ਆਪਾਂ ਹਮੇਸ਼ਾ ਹੀ ਤਿੰਨ ਕੱਢਦੇ ਹਾਂ।
ਹੂੰ ਹੂੰ। ਆਪਾਂ ਇਹਦੀ ਜਲਦੀ ਜਲਦੀ ਗ੍ਰੇਡਿੰਗ ਕਿਉਂ ਨਹੀਂ ਕਰ ਸਕਦੇ ਹੈਗੇ ਕਿ ਜਦੋਂ ਕੰਮ ਆ ਉਹ ਜਲਦੀ ਖਤਮ ਹੋ ਜਾਵੇ?
ਆਪਾਂ ਇਹਦੀ ਜਿਹੜੀ ਗ੍ਰੇਡਿੰਗ ਆ ਹਨਾ, ਇਹ ਜੋਤੀ ਕੁਆਲਿਟੀ ਦਾ ਜਿਹੜਾ ਆਪਣਾ ਆਲੂ ਆ, ਇਹਦੀ ਆਪਾਂ ਗ੍ਰੇਡਿੰਗ ਕਰ ਸਕਦੇ ਹਾਂ, ਕੋਈ ਇਸ਼ੂ ਨਹੀਂ ਗਾ, ਠੀਕ ਹੈ।
ਓਕੇ।
ਇਹਦਾ ਜਲਦੀ ਕੰਮ ਵੀ ਨਿਬੜ ਜੂਗਾ। ਤੇ ਬਟ ਜਿਹੜਾ ਆਪਣੇ ਕੋਲ ਨਾ ਪੁਖਰਾਜ ਕੁਆਲਿਟੀ ਦਾ ਆਲੂ ਆ, ਉਹਦੀ ਗ੍ਰੇਡਿੰਗ ਆਪਾਂ ਨਹੀਂ ਕਰਦੇ, ਉਹ ਹੱਥ ਨਾਲ ਹੀ ਛਾਂਟੀ ਕਰਵਾਉਂਦੇ ਹਾਂ, ਕਿਉਂਕਿ ਜਿਹੜੀ ਹੱਥ ਨਾਲ ਕਰਾਉਂਦੇ ਆ ਨਾ ਉਹ ਆਲੂ ਬਹੁਤ ਇੱਕ ਮਤਲਬ ਸੋਫਟ ਆਲੂ ਆ ਲਾ ਲਓ, ਤੇ ਉਹਨੂੰ ਜਦੋਂ ਆਪਾਂ ਜੇ ਉਹਦੀ ਗ੍ਰੇਡਿੰਗ ਕਰਵਾ ਲਈ ਤੇ ਉਹਦਾ ਸਟੋਰ ਦੇ ਵਿੱਚ ਬਹਿਣ ਦਾ ਖਤਰਾ ਵੱਧ ਜਾਂਦਾ।
ਹੂੰ ਹੂੰ। ਕਿਉਂ? ਹੂੰ।
ਇਸ ਕਰਕੇ ਆਪਾਂ ਪੁਖਰਾਜ ਨੂੰ ਹਮੇਸ਼ਾ ਕੋਸ਼ਿਸ਼ ਇਹੀ ਕਰਦੇ ਹਾਂ ਵੀ ਹੱਥ ਨਾਲ ਹੀ ਜਿਹੜਾ ਸੀਡ ਜਿਹੜਾ ਮਤਲਬ ਛਾਂਟੀ ਕਰਵਾ ਕੇ ਰੱਖਿਆ ਜਾਵੇ ਸਟੋਰ 'ਚ, ਤੇ ਉਹ ਜ਼ਿਆਦਾ ਵਧੀਆ ਹੁੰਦਾ, ਠੀਕ ਹੈ।
ਠੀਕ। ਆਪਾਂ ਹੁਣ ਇਹਨਾਂ ਨੂੰ ਛਾਵੇਂ ਕਿਉਂ ਮਤਲਬ ਰੱਖਿਆ ਆ? ਹੁਣ ਜਿੱਦਾਂ ਆਲੂ ਨੂੰ ਗਰਮੀ ਨਹੀਂ ਜ਼ਿਆਦਾ ਚਾਹੀਦੀ ਹੁੰਦੀ, ਧੁੱਪ।
ਧੁੱਪ ਨਹੀਂ ਜ਼ਿਆਦਾ ਚਾਹੀਦੀ।
ਹਾਂ, ਤੇ ਫਿਰ ਆਪਾਂ ਹੁਣ ਇਹਦੇ ਉੱਪਰ ਪਰਾਲੀ ਵੀ ਪਾ ਰਹੇ ਹਾਂ, ਹਨਾ?
ਹੂੰ।
ਇਹਨੂੰ ਛਾਵੇਂ ਵੀ ਰੱਖਦੇ ਹਾਂ ਦਰੱਖਤਾਂ ਦੇ ਥੱਲੇ। ਫਿਰ ਆਪਾਂ ਅਗਰ ਇਹ ਦਰੱਖਤ ਦੇ ਥੱਲੇ ਆ, ਫਿਰ ਆਪਾਂ ਪਰਾਲੀ ਪਾਉਣ ਨੂੰ ਰਹਿਣ ਦਿੰਦੇ ਹਾਂ।
ਨਹੀਂ ਜੀ, ਇਹਦੇ ਤੇ ਪਰਾਲੀ ਵੀ ਪਾਉਣੀ ਪਊਗੀ, ਕਿਉਂਕਿ ਜਿਹੜਾ ਟੈਂਪਰੇਚਰ ਆ ਨਾ ਉਹ ਪਰਾਲੀ ਦੇ ਨੀਚੇ ਠੰਡਾ ਹੁੰਦਾ, ਠੀਕ ਆ।
ਓਕੇ।
ਤੇ ਇਹ ਵੀ ਗਰਮ ਧਰਤੀ ਦੇ ਅੰਦਰੋਂ ਜੇ ਜਿਵੇਂ ਵੀ ਟੈਂਪਰੇਚਰ ਦੇ ਵਿੱਚੋਂ ਨਿਕਲਿਆ ਹਨਾ, ਉਵੇਂ ਇਹਨੂੰ ਜਦੋਂ ਪਰਾਲੀ ਨਾਲ ਚੰਗੀ ਤਰ੍ਹਾਂ ਮੋਟੀ ਮੋਟੀ ਨਾਲ ਆਪਾਂ ਹਮੇਸ਼ਾ ਹੀ ਇਹਨੂੰ ਢੱਕਦੇ ਹਾਂ, ਸੀਡ ਦੇ ਕੰਮ ਉਹੀ ਵਧੀਆ ਵੈਰਾਈਟੀ ਉਹੀ ਆ ਜਿਹਨੂੰ ਆਪਾਂ ਜਿਹੜਾ ਟੈਂਪਰੇਚਰ ਦੇ ਵਿੱਚ ਗੁੱਡ ਦੇ 'ਚ ਰੱਖਿਆ, ਠੀਕ ਆ।
ਹੂੰ ਹੂੰ। ਓਕੇ।
ਤੇ ਜੇ ਇਹ ਗਰਮ ਹੋ ਗਿਆ ਨਾ, ਇਹਨੂੰ ਜ਼ਿਆਦਾ ਧੁੱਪ ਲੱਗ ਗਈ, ਫਿਰ ਵੀ ਇਹਨੂੰ ਜਿਹੜੀ ਆ ਗਰੋ ਹੋਣ ਦੇ ਵਿੱਚ ਪ੍ਰੋਬਲਮ ਆਊਗੀ ਤੇ ਚਾਂਸਸ ਘੱਟ ਜਾਂਦੇ ਨੇ।
ਹੂੰ ਹੂੰ। ਹਾਂ। ਚਾਂਸਸ। ਹਾਂ।
ਤੇ ਫਿਰ ਜਿਹੜਾ ਇਹਦੀ ਆ ਮਤਲਬ ਜਿਹੜੇ ਥੱਲੇ ਇੱਕ ਜਿੱਦਾਂ ਇੱਕ ਪੀਸ ਦੇ ਥੱਲੇ ਹੁਣ ਜੇ 13-14 ਦਾਣੇ ਪੈਣੇ ਆ ਹਨਾ, ਜਿੱਦਾਂ ਮਿਨੀ ਟਿਊਬਰ ਲਾ ਲਓ ਲਾਈਕ ਬਣਦੇ ਆ, ਉਹ ਫਿਰ ਘੱਟ ਜਾਂਦੇ ਆ। ਉਹ ਟਿਊਬਰ ਹੀ ਹੁੰਦੇ ਆ ਜਿਹੜੇ।
ਜਿਹੜੇ ਥੱਲੇ ਹੁੰਦੇ ਆ।
ਹਾਂਜੀ ਬਿਲਕੁਲ।
ਓਕੇ। ਆਪਾਂ ਕਿੰਨੀਆਂ ਵੈਰਾਈਟੀਆਂ ਲਾਉਂਦੇ ਆ ਟੋਟਲ ਵੈਸੇ?
ਆਪਾਂ ਓਨਲੀ ਦੋ ਵੈਰਾਈਟੀਆਂ ਹੀ ਲਾਉਂਦੇ ਹਾਂ ਤੇ ਉਹਦੇ ਵਿੱਚ
ਕਿਹੜੀਆਂ ਕਿਹੜੀਆਂ?
ਜ਼ਿਆਦਾ ਆਪਾਂ ਪੁਖਰਾਜ ਤੇ ਜੋਤੀ ਹੀ ਲਾਇਆ ਸ਼ੁਰੂ ਤੋਂ, ਇਹ ਆਪਣਾ ਫੇਵਰੇਟ ਜਿਹੜਾ ਵੈਰਾਈਟੀ ਸੀਗੀਆਂ ਦੋਵੇਂ।
ਜਿਹੜਾ ਇਹ ਖੇਤ ਵਿੱਚ ਆਲੂ ਲੱਗਾ ਆ, ਇਹ ਕਿਹੜੀ ਵੈਰਾਈਟੀ ਆ?
ਇਹ ਹੈਗੀ ਆ ਸੌਰੀ ਖਿਆਤੀ, ਤੇ ਖਿਆਤੀ ਆ ਜਿਹੜਾ
ਫਿਰ ਆਪਾਂ ਤਾਂ ਤੁਸੀਂ ਕਿਹਾ ਦੋ ਵੈਰਾਈਟੀਆਂ ਲਾਉਂਦੇ ਆ।
ਇਹ ਜਸਟ ਦੇਖਿਆ ਸੀਗਾ, ਇਹਨੂੰ 2 ਸਾਲ ਤੋਂ ਆਪਾਂ ਦੇਖਦੇ ਹੀ ਰਹੇ ਹਾਂ ਵੀ ਦੇਖੀ ਵੀ ਇਹ ਕਿਵੇਂ ਦਾ ਲੱਗਿਆ, ਪਰ ਠੀਕ ਆ, ਵਧੀਆ ਵਾ, ਟੇਸਟੀ ਬਣਦਾ, ਇੱਦਾਂ ਨਹੀਂ ਕੋਈ ਗੱਲ ਹੈਗੀ।
ਓਕੇ। ਹੁਣ ਦੇਖੀ ਜਾਓ। ਹਾਂ।
ਆਪਾਂ G2 ਲਿਆ ਸੀ, ਪਰ ਹੁਣ ਆਪਾਂ ਇਹਨੂੰ ਹਨਾ ਇਸ ਵਾਰ ਸਾਰੇ ਨੂੰ ਸੇਲ ਕਰ ਦਾਂਗੇ ਤੇ ਆਪਾਂ ਜਸਟ ਕੱਲੀਆਂ ਦੋ ਵੈਰਾਈਟੀਆਂ 'ਤੇ ਹੀ ਵਰਕ ਕਰਾਂਗੇ, ਤੀਜੀ ਵੈਰਾਈਟੀ ਐਡ ਨਹੀਂ ਕਰਾਂਗੇ, ਕਿਉਂਕਿ ਆਪਣਾ ਨਾ ਫਿਰ ਮਿਕਸ ਹੋਣ ਦਾ ਖਤਰਾ ਜ਼ਿਆਦਾ ਬਣਿਆ ਰਹਿੰਦਾ ਤੇ ਦੋ 'ਤੇ ਫੋਕਸ ਜਿਹੜਾ ਉਹ ਵਧੀਆ ਰਹੇਗਾ, ਤਾਂ ਕਰਕੇ ਆਪਾਂ ਦੋ ਵੈਰਾਈਟੀਆਂ 'ਤੇ ਕੰਮ ਕਰਨਾ।
ਠੀਕ। ਓਕੇ। ਸਰੋਂ ਲੱਗੀ ਆਪਣੀ ਅੱਜ, ਚਲੋ ਸਰੋਂ ਦੇਖਣ ਚੱਲੀਏ, ਆ ਜਾਓ।
ਹਾਂ ਨਹੀਂ, ਹੁਣ ਨਹੀਂ ਸਰੋਂ ਦੇਖਣ ਨਹੀਂ ਜਾਣਾ, ਹੁਣ ਆਪਾਂ ਨੂੰ ਬਹੁਤ ਕੰਮ ਆ, ਵੈਦਰ ਗੁੱਡ ਨਹੀਂ ਹੈਗਾ।
ਕੋਈ ਨੀ, ਉਹ ਧੁੱਪ ਨਿਕਲੀ।
ਸਾਰੀਆਂ ਜਿਹੜੀਆਂ ਢੇਰੀਆਂ ਉਹ ਚੈੱਕ ਕਰੋ, ਟਕੀਆਂ ਹੋਈਆਂ ਨੇ, ਠੀਕ ਆ। ਨਹੀਂ ਆਪਾਂ ਨੇ, ਮੈਂ ਆ ਨਹੀਂ ਸਕਦੀ ਹੁਣ। ਇਹ ਜਿਹੜੀ ਆ
ਆ ਤਰਪਾਲ ਇੱਥੇ ਕਿਉਂ ਵਿਛਾਈ ਹੋਈ ਆ?
ਇਹ ਆਪਾਂ ਤਾਂ ਵਿਛਾਈ ਹੋਈ ਆ ਤਾਂ ਜੋ ਜਿਹੜਾ ਇੱਥੇ ਆਪਾਂ ਜੋਤੀ ਲਗਾਇਆ ਨਾ, ਇਹ ਇੱਧਰ ਛਾਲਾਂ ਮਾਰ ਕੇ ਨਾ ਆ ਜਾਵੇ, ਮਿਕਸ ਨਾ ਹੋ ਜਾਵੇ।
ਹੂੰ। ਮਿਕਸ ਨਾ ਹੋ ਜਾਵੇ।
ਜੇ ਆ ਵੀ ਜਾਵੇ ਤੇ ਫਿਰ ਇਹਨੂੰ ਆਪਾਂ ਉੱਪਰੋਂ ਚੱਕ ਲਈਏ, ਠੀਕ ਆ, ਤਾਂ ਜੋ ਆਪਾਂ ਜਿਸ ਨੂੰ ਵੀ ਇਹ ਜਿਹੜਾ ਖਿਆਤੀ ਸੀਡ ਦੇਵਾਂਗੇ ਤੇ ਜਾਂ ਆਪਾਂ ਵੈਸੇ ਵੀ ਇਹਦੇ 'ਚ ਸੀਡ ਦੇ ਜਿਹਨੂੰ ਲੈਣਾ ਹੋਇਆ ਤੇ ਫਿਰ ਉਹਦਾ ਮਿਕਸ ਨਹੀਂ ਹੋਊਗਾ, ਪ੍ਰੋਪਰ ਖਿਆਤੀ ਹੀ ਹੋਊਗਾ ਤੇ ਉਹਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਕਿਸੇ ਵੀ ਕਿਸਾਨ ਵੀਰ ਨੂੰ, ਤਾਂ ਕਰਕੇ ਆਪਾਂ ਇੱਥੇ ਤਰਪਾਲ ਵਿਛਾਈ ਆ।
ਠੀਕ। ਹੂੰ। ਰੋਗਿੰਗ।